ਧਾਮੀ ਸਾਹਿਬ ਨੇ ਸਰੋਪੇ ਪਾਏ ਨਾ, ਇੱਕ ਟੱਬਰ ਦੇ ਤਿੰਨ ਜਣੇ ਖੜੇ ਸੀ ਭਾਜੀ, ਇੱਕ ਟੱਬਰ ਦੇ। ਚਲੋ ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਸਰੋਪਾ ਤਾਂ ਪਾਤਾ, ਵੀ ਜਦੋਂ ਉਹਦੀ ਬੇਟੀ ਨੂੰ ਸਰੋਪਾ ਦੇਤਾ ਤੇ ਜਿਹੜਾ ਉਹਦਾ ਛੋਟਾ ਭਰਾ ਆ ਮਨਜੀਤ ਸਿੰਘ, ਉਹਦਾ ਕੀ ਹੱਕ ਸੀ? ਗਾਂਹ ਉਹਦੇ ਮੁੰਡੇ ਦਾ ਕੀ ਹੱਕ ਸੀ?
ਕੋਈ ਨਹੀਂ।
ਤੇ ਕੀ ਇਹ ਦੋ ਪਰਿਵਾਰ ਹੀ ਸ਼ਹੀਦ ਹੋਏ ਆ ਭਾਜੀ? ਇਹ ਸਿਰਫ ਇਹ ਦੋ ਪਰਿਵਾਰ ਹੀ ਸ਼ਹੀਦ ਹੋਏ ਆ? ਇਹ ਜਿਹੜੀ ਪਰੰਪਰਾ ਆ, ਇਹਨਾਂ ਨੇ ਪਖੰਡ ਚਲਾਇਆ, ਮੈਂ ਇਹਨੂੰ ਪਖੰਡ ਦਾ ਨਾਂ ਦਿੰਦਾ ਹੁਣ ਭਾਜੀ ਇਹਨੂੰ। ਇਹ ਬਾਕੀ ਸ਼ਹੀਦ ਪਰਿਵਾਰਾਂ ਨਾਲ ਵਿਤਕਰਾ ਹੈ। ਇਹ ਇੱਕ ਵਾਰੀ ਸਨਮਾਨਿਤ ਕਰ ਦਿੱਤਾ ਉੱਨੀ ਸੌ ਪਚਾਸੀ ਚ, ਹਰ ਵਾਰ ਇਹ ਜਿਹੜੀ ਪਰੰਪਰਾ ਬਣਾਤੀ ਆ, ਜਿਹੜੇ ਗੁਰਸਿੱਖੀ ਤੋਂ ਵੀ ਮੁਨਕਰ ਨੇ, ਜਿਹੜੇ ਬਾਬਾ ਜਰਨੈਲ ਸਿੰਘ ਦੇ ਮਾਰਗ ਤੋਂ ਵੀ ਮੁਨਕਰ ਨੇ, ਇਹ ਪਰੰਪਰਾ ਬੰਦ ਹੋਣੀ ਚਾਹੀਦੀ ਆ ਇਹ, ਜਾਂ ਜਿੰਨੇ ਉੱਨੀ ਸੌ ਚੁਰਾਸੀ ਦੇ ਸ਼ਹੀਦ ਹੋਏ ਉਹਨਾਂ ਦੇ ਸਾਰੇ ਪਰਿਵਾਰਾਂ ਨੂੰ ਲਿਆ ਕੇ ਇੱਥੇ ਸਰੋਪੇ ਦਿੱਤੇ ਜਾਣੇ ਚਾਹੀਦੇ ਆ। ਇਹ ਦੋ ਪਰਿਵਾਰਾਂ
ਭਾਜੀ ਉਹਦੇ ਵਿੱਚ ਉੱਨੀ ਸੌ ਚੁਰਾਸੀ ਦੇ ਚੁਰਾਸੀ ਦੇ ਪਰਿਵਾਰ ਹੈ, ਉਹਦੇ ਵਿੱਚ ਧਰਮੀ ਫੌਜੀ ਆ, ਉਹਦੇ ਵਿੱਚ ਜਿਹੜੇ ਮਾਸੂਮ ਲੋਕ ਮਾਰੇ ਗਏ ਉਹ ਆ, ਥੋੜੇ ਥੋੜ੍ਹੇ ਆ ਲੋਕ ਭਾਜੀ।
ਭਾਜੀ। ਉਦੋਂ ਅਗਲੀ ਉਦੋਂ ਅਗਲੀ ਗੱਲ, ਇਹਨਾਂ ਤਿੰਨਾਂ ਪਰਿਵਾਰਾਂ ਨੂੰ ਤਾਂ ਲੋਕਾਂ ਨੇ ਮਾਲਾ ਮਾਲ ਕਰ ਦਿੱਤਾ।
ਬਿਲਕੁਲ।
ਜਾਂ ਗੁਰਜੀਤ ਕੌਰ ਸਾਹਮਣੇ, ਗੁਰੂ ਦੇ ਸਾਹਮਣੇ, ਇਹਨਾਂ ਜਥੇਦਾਰਾਂ ਦੇ ਸਾਹਮਣੇ, ਇਹ ਟਕਸਾਲ ਦੇ ਸਾਹਮਣੇ ਰੁਲਦੀ ਪਈ ਹੈ ਵਿਚਾਰੀ, ਇਹਦੀ ਸਾਰ ਕਿਹਨੇ ਲੈਣੀ ਸੀ?
ਇੱਕ ਮਾਤਾ ਹੋਰ ਹੈ ਭਾਜੀ, ਇੱਕ ਮਾਤਾ ਹੋਰ ਹੈ, ਬੀਬੀ ਜਸਵੀਰ ਕੌਰ ਹੈ ਉਹਨਾਂ ਦਾ ਨਾਮ ਮੇਰਾ ਖਿਆਲ।
ਹਾਂਜੀ
ਉਹ ਉੱਥੇ ਭਾਂਡਿਆਂ ਦੀ ਸ਼ੁਰੂ ਤੋਂ ਦਰਬਾਰ ਸਾਹਿਬ ਹੀ ਸੇਵਾ ਕਰਦੀ ਸੀ, ਮੈਨੂੰ ਪਤਾ ਨਹੀਂ ਉਹ ਹੈਗੇ ਆ ਜਾਂ ਪੂਰੇ ਹੋ ਗਏ। ਉਹ ਵੀ ਉਹਨਾਂ ਨੇ ਸਾਰੀ ਉਮਰ ਉੱਥੇ ਲਾਤੀ ਆਪਣੀ ਦਰਬਾਰ ਸਾਹਿਬ ਸੇਵਾ ਕਰਨ 'ਚ। ਉਹ ਦਿੱਲੀ ਦੰਗਿਆਂ 'ਚ ਉਹਨਾਂ ਦਾ ਸਾਰਾ ਪਰਿਵਾਰ।
ਭਾਜੀ, ਜਿਹੜੀ ਗੱਲ ਜਿਹੜੀ ਗੱਲ ਇੱਕ ਮੈਂ ਕਰਨੀ, ਫਿਰ ਤੁਸੀਂ ਆਪਣਾ, ਜਿਹੜੀ ਗੱਲ ਕੀ ਇਹ ਸ਼ਹਾਦਤਾਂ ਸਿਰਫ ਸਰੋਪੇ ਲੈਣ ਵਾਸਤੇ ਹੋਈਆਂ ਸੀ? ਕੀ ਜਿਸ ਨਾਲ ਕਾਰਨਾਂ ਕਰਕੇ ਸ਼ਹਾਦਤਾਂ ਹੋਈਆਂ ਉਹ ਮਕਸਦ ਪੂਰਾ ਹੋ ਚੁੱਕਾ ਆ? ਕੀ ਬਾਬਾ ਜਰਨੈਲ ਸਿੰਘ ਦੇ ਬੋਲ ਇਹਨਾਂ ਨੇ ਪੁਗਾ ਦਿੱਤੇ ਨੇ, ਜਿਹੜੇ ਕਹਿੰਦੇ ਸੀ ਵੀ ਜਿੱਦਣ ਦਰਬਾਰ ਸਾਹਿਬ ਤੇ ਅਟੈਕ ਹੋਇਆ ਉਦਣ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ? ਕੀ ਬਾਬਾ ਧੁੰਮਾ ਇਸ ਬਿਆਨ ਤੇ ਪੂਰੇ ਉਤਰਨਗੇ? ਕੀ ਬਾਬਾ ਧੁੰਮਾ ਜਿਹੜੇ ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਆ ਉਹਨਾਂ ਦੇ ਨਾਲ ਯਾਰੀ ਪੁਗਾ ਰਹੇ ਨੇ, ਉਹਨਾਂ ਦੀ ਮੁੱਠੀ ਚਾਪੀ ਕਰ ਰਹੇ ਆ, ਕੀ ਉਹਨਾਂ ਦੇ ਖਿਲਾਫ ਬਿਆਨ ਦੇਣਗੇ?
ਕਦੀ ਵੀ ਨਹੀਂ।
ਕੀ ਬਾਬਾ ਧੁੰਮਾ ਜਿਹੜਾ ਆਲਮ ਸੈਨਾ ਦਾ ਮੁਖੀ ਸੀ, ਅਜ਼ਹਾਰ ਆਲਮ, ਕੀ ਇਹ ਉਹਦਾ ਹਮਾਇਤੀ ਨਹੀਂ ਰਹੇ? ਕੀ ਉਹਦੀ ਚੋਣ ਪ੍ਰਚਾਰ 'ਚ ਢੀਂਡਸਾ ਸਾਹਿਬ, ਧੁੰਮਾ ਸਾਹਿਬ ਤੇ ਆਲਮ ਇੱਕ ਸੋਫੇ ਤੇ ਬੈਠੇ ਹੋਏ? ਭਾਜੀ ਇਹ ਕਾਤਲਾਂ ਦੇ ਨਾਲ ਰਲੇ ਹੋਏ ਬੰਦੇ ਆਏ। ਕੇਪੀਐਸ ਗਿੱਲ ਦਾ ਸ਼ਰੇਆਮ ਹਰ ਇੱਕ ਬੰਦਾ ਇਹਨਾਂ ਤੇ ਇਲਜ਼ਾਮ ਲਾ ਰਿਹਾ, ਤੇ ਕੇਪੀਐਸ ਦਾ ਕਰਿੰਦਾ ਹੀ ਸੀ ਇਜ਼ਹਾਰ ਆਲਮ, ਜਿਨੇ ਕੋਹ ਕੋਹ ਕੇ ਜਿਨੇ ਕੋਹ ਕੋਹ ਕੇ ਸਾਡੇ ਸਿੱਖਾਂ ਨੂੰ ਸ਼ਹੀਦ ਕੀਤਾ। ਅਸੀਂ ਇਕੱਲੇ ਬਾਦਲ ਨੂੰ ਹੀ ਕਹਿ ਰਹੇ ਹਾਂ, ਇਹ ਪੂਰੇ ਭਾਈਵਾਲ ਨੇ। ਔਰ ਇਹਨਾਂ ਤਾਂ ਭਾਜੀ ਉਦੋਂ ਵੀ ਅੱਗੇ, ਇਹਨਾਂ ਨੇ ਤਾਂ ਸਿੱਖਾਂ ਨੂੰ ਡੇਰੇ 'ਚ ਬੁਲਾ ਕੇ ਕਤਲ ਕੀਤਾ ਇਹਨਾਂ ਨੇ।
ਬਿਲਕੁਲ।
ਜਿਹੜੇ ਸਿੱਖ ਜਾਨ ਤਲੀ ਤੇ ਰੱਖ ਕੇ ਬਾਬਾ ਜਰਨੈਲ ਸਿੰਘ ਦੇ ਬੋਲਾਂ ਨੂੰ ਪੁਗਾ ਰਹੇ ਸਨ ਨਾ, ਇਹ ਇਹ ਉਹਨਾਂ ਦੇ ਵੀ ਕਾਤਲ ਨੇ।
ਇਹ ਆਪਣੇ ਟਕਸਾਲ ਦੇ ਕਈ ਸਿੱਖਾਂ ਦਾ, ਗਿਆਨੀ ਦਲੀਪ ਸਿੰਘ ਜਿਹੜੇ ਡਰਾਈਵਰ ਸਨ, ਉਹਨਾਂ ਦੇ ਵੀ ਕਾਤਲ ਨੇ। ਕਿੰਨਾ ਕਿੰਨਾ ਦੀ ਗੱਲ ਕਰੀਏ, ਕਿਹੜੇ ਮੂੰਹ ਨਾਲ ਭਾਜੀ ਅਕਾਲ ਤਖਤ ਤੇ ਜਾ ਕੇ ਬਹਿੰਦੇ ਆ? ਕਿਹੜੇ ਮੂੰਹ ਨਾਲ ਵੀ ਗੰਗਾ ਨਹਾਉਣ ਵਾਲਾ ਬੰਦਾ ਅਕਾਲ ਤਖਤ ਦੇ ਗੁਰੂ ਸਾਹਿਬ ਦੇ ਚੁਗਿਰਦੇ ਨੂੰ ਘੇਰ ਕੇ ਬਹਿ ਜਾਵੇ? ਇਹਨੂੰ ਉਸੇ ਵੇਲੇ ਬੜੇ ਸਿੰਘ ਸਾਹਿਬ ਤੇ ਟਹਿਲੀਏ ਸਨ ਅੰਦਰ, ਉਹਨਾਂ ਨੂੰ ਚਾਹੀਦਾ ਸੀ ਇਹਨੂੰ ਤੁਰੰਤ ਕਹਿੰਦੇ ਵੀ ਆਪਣੀ ਭੁੱਲ ਬਖਸ਼ਾ ਜਾਂ ਜਾ ਉਹਨਾਂ ਦੇ ਨਾਲ ਰਲ ਜਾ ਜਾ ਕੇ, ਜਾਂ ਕੱਪੜੇ ਲਾਹ ਕੇ ਨਾਂਗਾ ਸਾਧ ਬਣ ਜਾ, ਤੇਰਾ ਕੋਈ ਹੱਕ ਨਹੀਂ। ਜਿਹੜਾ ਭਾਜੀ ਸਿੱਖੀ ਦੇ ਮਾਰਗ ਤੋਂ ਪਾਸੇ ਹੋ ਜਾਂਦਾ ਨਾ, ਅਕਾਲ ਤਖਤ ਤੇ ਸਿਰਫ ਸਿਰਫ ਸਿੱਖ ਦੀ ਅਰਦਾਸ ਹੁੰਦੀ ਆ, ਪਤਿਤ ਦੀ ਅਰਦਾਸ ਨਹੀਂ ਹੁੰਦੀ। ਇਹ ਪਤਿਤ ਵਿਅਕਤੀ ਆ ਜਿਹੜਾ ਗੰਗਾ ਚ ਨਹਾ ਕੇ ਆਇਆ।